ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਆਏ ਆਂਗੇ ਆਪਾਂ ਦਸ਼ਮੇਸ਼ ਮਕੈਨੀਕਲ ਵਰਕਸ਼ਾਪ ਤੇ। ਜਿਹੜੀ ਤੁਸੀਂ ਆਹ ਦੇਖ ਰਹੇ ਹੋ ਭਰਾਵੋ, ਬਾਈ ਬੜੇ ਸ਼ੌਂਕ ਨਾਲ ਤਿਆਰ ਕਰਦੇ ਨੇ। ਤੁਹਾਨੂੰ ਕਿਸੇ ਹੁਣ ਵੱਡੇ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ, ਨਾ ਲੌਂਗੋਵਾਲ, ਨਾ ਸੁਨਾਮ, ਨਾ ਮਾਨਸਾ, ਨਾ ਬਠਿੰਡਾ, ਨਾ ਡੱਬਵਾਲੀ। ਤੁਹਾਡੇ ਆਪਣੇ ਪਿੰਡ ਦੇ ਵਿੱਚ ਤਿਆਰ ਕਰਦੇ ਨੇ। ਤਿਆਰ ਕੀ ਕਰਦੇ ਨੇ ਭਰਾਵੋ, ਕੋਈ ਜਿਪਸੀ ਲਿਆ ਕੇ ਕੱਲਾ ਕੱਲਾ ਨਟ, ਹਰ ਇੱਕ ਚੀਜ਼ ਨੂੰ ਕਲਰ ਕਰਕੇ ਆਪਦੀ ਤਸੱਲੀ ਦੇ ਨਾਲ। ਪਹਿਲਾਂ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਬੜੇ ਮਸ਼ਹੂਰ ਸੀ, ਉਹਨਾਂ ਦਾ ਗੰਡਾਸਾ ਪੂਰੇ ਪੰਜਾਬ ਦੇ ਵਿੱਚ ਲੋਕ ਬਣਾਉਣ ਆਉਂਦੇ ਸੀਗੇ, ਇੰਨੀ ਤਸੱਲੀ ਨਾਲ ਤਿਆਰ ਕਰਦੇ ਸੀ ਭਰਾਵੋ। ਅੱਜ ਉਹਨਾਂ ਦਾ ਬੇਟਾ ਸਰਬਜੀਤ ਸਿੰਘ ਲੋਟੇ ਤਿਆਰ ਕਰਦਾ। ਤੁਹਾਨੂੰ ਸਾਰਾ ਪ੍ਰੋਸੈਸ ਸਮਝਾਵਾਂਗੇ। ਅੱਜ ਤੁਹਾਨੂੰ ਬਣਿਆ ਬਹੁਤ ਵਧੀਆ ਲੱਗ ਰਿਹਾ ਹੈ। ਤੁਹਾਨੂੰ ਭਰਾਵੋ A ਤੋਂ ਲੈ ਕੇ Z ਤੱਕ ਦਿਖਾਵਾਂਗੇ ਆਪਾਂ, ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਆਪਾਂ ਵੀ ਇਹਨੂੰ ਕਿਵੇਂ ਖੋਲ ਕੇ ਕਿਵੇਂ ਤਿਆਰ ਕਰਦੇ ਨੇ। ਸਾਡੇ ਨਾਲ ਬਣੇ ਰਹੋ। ਦੇਖੋ ਭਰਾਵੋ, ਕਿਸੇ ਬਾਈ ਕੋਲੇ ਜਿਪਸੀ ਖੜੀ ਹੋਵੇ, ਕੋਈ ਜੀਪ ਖੜੀ ਹੋਵੇ, ਉਹ ਤੋਂ ਬਾਈ ਹੁਣੀ ਇਹ ਘਰੇ ਖੇਤਾਂ 'ਚ ਕੰਮ ਕਰਨ ਵਾਸਤੇ ਭੜੂਕਾ, ਜਿਹਨੂੰ ਆਪਾਂ ਲੈਮਬਰਗਿਨੀ ਕਹਿੰਦੇ ਆ, ਪੀਟਰ ਜਿਹੜਾ ਵੀ ਕਹਿ ਦਿੰਦੇ ਆ, ਉਹ ਤਿਆਰ ਕਰਦੇ ਨੇ। ਤੁਹਾਨੂੰ ਵਿਖਾਉਣੇ ਆ ਜੋ। ਆਹ ਭਰਾਵੋ ਉਹਦਾ ਹਿੱਸਾ ਗਾ। ਤਾਂ ਤੁਹਾਨੂੰ ਲੌਂਗੋਵਾਲ, ਸੰਗਰੂਰ, ਪਟਿਆਲੇ, ਮਾਨਸਾ, ਡੱਬਵਾਲੀ ਜਾਣ ਦੀ ਲੋੜ ਨਹੀਂ ਹੈਗੀ। ਤੇ ਆਹ ਭਰਾਵੋ ਇੰਜਨ ਪਿਆ ਉਹਦਾ, ਜੇ ਕਿਸੇ ਲੋੜ ਹੋਵੇ ਕਿਸੇ ਨੂੰ ਇੰਜਨ ਵਗੈਰਾ ਦੀ, ਉਹ ਇੱਥੋਂ ਲੈ ਕੇ ਜਾ ਸਕਦਾ। ਤੇ ਆਹ ਤਿਆਰ ਕਰਦੇ ਨੇ ਬਾਈ ਹੁਣੀ, ਤੁਹਾਨੂੰ ਦਿਖਾਵਾਂਗੇ 0 ਤੋਂ ਲੈ ਕੇ 100 ਤੱਕ ਦਾ ਪੂਰਾ ਇਹਦਾ ਸਫ਼ਰ। ਕਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ। ਨਹੀਂ ਤੁਹਾਨੂੰ ਕੋਕਾ ਬਣਦਾ ਦਿਖਾਵਾਂਗੇ ਭਰਾਵੋ। ਲਓ ਜੀ, ਬਾਈ ਹੁਣੀ ਤੇ ਲੱਗੇ ਚਾਸੀ ਲਾਉਣ। ਸਰਬਜੀਤ ਸਿੰਘ ਮਿਸਤਰੀ ਲੋਟੇ ਕੰਮ ਕਰਦਾ ਇੱਕ ਪੂਰਾ ਗੁਣੀ ਜੀ, ਤੇ ਲਾ ਰਹੇ ਨੇ। ਤੇ ਆਹ ਸ਼ਾਇਦ ਪਾਵਰ ਸਟੀਅਰਿੰਗ ਵਾਲਾ ਵੀ ਲਾ ਰਹੇ ਨੇ ਜੀ, ਪੂਰਾ ਪਾਵਰ ਕਰਕੇ ਦੇਣਗੇ ਇਹ। ਯਾਰ ਜੀ, ਇਹ ਜਿੰਨਾ ਡਰਾਇੰਗ ਵਗੈਰਾ ਤਿਆਰ ਹੁੰਦੀ ਆ, ਇਹ ਮੁੰਡਾ ਤਿਆਰ ਕਰਦਾ ਡਰਾਇੰਗ ਵਗੈਰਾ ਜੀ। ਬਾਕੀ ਆਰਡਰ ਆਰਡਰ ਇਹੀ ਲੈਂਦਾ ਜੀ ਸਾਰੇ ਆਨਲਾਈਨ। ਪੂਰੀ ਸਫਾਈ ਨਾਲ ਬਾਈ ਹੁਣੀ ਕੰਮ ਕਰ ਰਹੇ ਨੇ ਜੀ। ਇਹਨੂੰ ਕਹਿੰਦੇ ਨੇ ਕਮਾਈ। ਕਰਤੀ ਬੱਕੀ ਤਿਆਰ ਜੀ। ਦੇਖੋ ਮਿੱਤਰੋ, ਵੈਲਡਿੰਗ ਤੇ ਕਿੰਨਾ ਘੈਂਟ ਕਰਿਆ ਪਿਆ। ਕਿਉਂ ਮੰਨਦੇ ਹੋ? ਇਹਦੇ ਨਾਲ ਲੱਗ ਜਾਂਦਾ, ਕੱਲੀ ਉਂਗਲ ਨਾਲ ਡਾਲਾ ਲੱਗ ਜਾਂਦਾ। ਤੇ ਆਹ ਦੇਖੋ ਲਾਉਣ ਦਾ ਕਿੰਨਾ ਘੈਂਟ ਤਰੀਕਾ। ਇਹ ਨਵੀਂ ਕਾਢ ਆ ਬਈ ਇਹ ਲੋਟੇ ਵਰਕਸ਼ਾਪ ਵਾਲਿਆਂ ਦੀ। ਤੇ ਆਹ ਭਰਾਓ ਪੈਰ ਧਰ ਕੇ ਤਾਂ ਚੜਨ ਵਾਸਤੇ ਆਹ ਫੁੱਲ ਫੁੱਲ ਦੇਖੋ ਤੁਸੀਂ ਕਿੰਨੀ ਕਾਰੀਗਰੀ ਕਰੀ ਹੈ ਮਿਸਤਰੀਆਂ ਦੀ। ਆਹ ਦੇਖੋ, ਆਹ ਨਵਾਂ ਕੱਢਿਆ ਜੁਗਾੜ ਇਹਨਾਂ ਨੇ, ਹੁਣ ਕੰਪਲੀਟ ਹੋ ਗਿਆ। ਬਾਡੀ ਵਗੈਰਾ ਲੱਗ ਚੁੱਕੀ ਹੈ ਇਹਦੀ। A ਤੋਂ ਲੈ ਕੇ Z ਤੱਕ ਮਿਸਤਰੀ ਆਪਦੀ ਤਸੱਲੀ ਨਾਲ ਤਿਆਰ ਕਰਦੇ ਨੇ। ਇਹਨਾਂ ਦਾ ਯਾਨੀ ਕਿ ਦਾਦੇ ਪੜਦਾਦੇ ਇਹ ਕੰਮ ਕਰਦੇ ਆ ਰਹੇ ਨੇ। ਪਹਿਲਾਂ ਇਹ ਗੰਡਾਸੇ ਬੜੇ ਮਸ਼ਹੂਰ ਸੀ ਕੁੱਬਿਆਂ ਦੇ ਜੀ। ਨੇਕ ਸਿੰਘ ਮਿਸਤਰੀ ਅੱਧੇ ਪੰਜਾਬ 'ਚ ਜਾਣਿਆ ਜਾਂਦਾ ਸੀ ਗੰਡਾਸਿਆਂ ਦੇ ਨਾਂ ਨਾਲ। ਬੜੇ ਸੋਹਣੇ, ਬੜੇ ਸ਼ੌਕੀਨ, ਪੂਰੀ ਐਨ ਮਿਹਨਤ ਨਾਲ ਤਿਆਰ ਕਰਦੇ ਸੀਗੇ। ਆਹ ਸੋਹ ਤਿਆਰ ਹੋ ਚੁੱਕੀ ਆ ਭਰਾ, ਦੇਖੋ ਤੁਸੀਂ, ਦੇਖੋ ਕਿੰਨੀ ਕੁਆਲਿਟੀ ਹੈ ਸੋਹ ਦੇ ਵਿੱਚ। ਬਾਕੀ ਇਹਨੂੰ ਅੰਤਮ ਰੂਪ ਤਾਂ ਇਹਨੂੰ ਰੰਗ ਦੇ ਰਾਹੀਂ ਦਿੱਤਾ ਜਾਊਗਾ। ਤੇ ਆਹ ਤੁਸੀਂ ਦੇਖੋ ਕਿੰਨੀ ਘੈਂਟ ਤਿਆਰ ਕਰੀ ਆ ਸੋਹ ਇਹਦੀ। ਯਾਨੀ ਕਿ ਕਿਸੇ ਸੱਜਣ ਨੇ ਕਰਾਉਣਾ ਹੋਵੇ ਤਿਆਰ ਤਾਂ A ਤੋਂ ਲੈ ਕੇ Z ਤੱਕ ਆਪਦੇ ਹੱਥੀਂ ਕੱਲਾ ਕੱਲਾ ਨਟ। ਇਹ ਨਹੀਂ ਹੈਗਾ ਵੀ ਜਿਵੇਂ ਆ ਗਈ ਕੋਈ ਚੀਜ਼ ਉਵੇਂ ਜਿੱਕਰ ਤਿਆਰ ਕਰਤੀ। ਯਾਨੀ ਕਿ ਆਹ ਨਵੇਂ ਬੈਰਿੰਗ ਪਾ ਰਹੇ ਨੇ, ਇਹਨਾਂ ਦੇ ਵਿੱਚ ਵੀ ਇਹ ਸੀਲ ਤੋੜ ਕੇ ਦੁਬਾਰੇ ਗਲੀਸ ਪਾਉਂਦੇ ਨੇਗੇ। ਤਾਂ ਹੀ ਭਰਾਵੋ ਲੋਕ ਜਿਹੜੇ ਪੁਰਾਣੇ ਕਾਰੀਗਰ ਨੇ ਉਹਨਾਂ ਕੋਲ ਕਿਉਂ ਜਾਂਦੇ ਨੇ, ਉਹ ਇਸ ਕਰਕੇ ਜਾਂਦੇ ਨੇ ਵੀ ਉਹਨਾਂ ਨੇ ਪੂਰਾ ਜਿਵੇਂ PGI ਦੇ ਡਾਕਟਰ ਹਸਪੀਟਲ ਦੇ ਪੂਰਾ ਬੰਦੇ ਨੂੰ ਖੋਲ੍ਹ ਕੇ ਬੰਨ੍ਹਦੇ ਨੇ, ਇਹ ਵੀ ਭਰਾਵੋ ਐਂ ਖੋਲ੍ਹ ਕੇ ਬੰਨ੍ਹ ਕੇ ਤਿਆਰ ਕਰਦੇ ਨੇ ਇਹ, ਤਾਂ ਹੀ ਲੋਕ ਇਹਨਾਂ ਦੇ ਮੁਰੀਦ ਨੇਗੇ। ਮਿਸਤਰੀ ਕੀ ਬਣਾ ਰਿਹਾ ਹੈ ਇਹ? ਕੀ ਬਣਾਈ ਜਾਂਦਾ ਇਹ? ਕਿੱਥੇ ਲੱਗੂਗਾ ਇਹ? ਕਿੱਥੇ ਲੱਗੂਗਾ ਇਹ? ਤੇ ਸੋ ਮਿੱਤਰੋ ਇਸ ਤਰ੍ਹਾਂ ਖੁੱਲਦੀ ਆ ਤੇ ਨਵਾਂ ਇੰਜਨ ਆ। ਕਿੰਨੇ
ਵਾਟ ਦਾ ਨਹੀਂ ਹੁੰਦਾ, ਨਾਲੇ ਪਾਵਰ ਦਾ ਹੁੰਦਾ ਵੀ।
ਅੱਛਾ, ਪਾਵਰ ਦਾ ਹੁੰਦਾ। Super master. ਗੱਲ ਬਣਾਏਗਾ, ਹਟਦਾ ਨਹੀਂ।
ਬਣੀ ਹਜੇ।
ਡਾਲੇ ਤੇ ਕੀ ਮਾਰੇਗਾ? ਅੱਛਾ, ਮੁੰਡਾ Ramgarhia ਦਾ। ਲਓ ਜੀ, ਬਣਾਤਾ ਇੰਜਣ ਨਵਾਂ ਜਮਾਂ। ਲਓ ਜੀ, ਬਣਾਤੀ ਜਮਾਂ ਸਿਰਾ ਗੱਲਬਾਤ, ਕੋਈ ਘਾਟ ਹੀ ਨਹੀਂ ਭੁਰਾ ਵੀ। ਇਹਨੂੰ ਕੀ ਕਹਿੰਦੇ ਨੇਗੇ? ਇਹ ਨੇ ਹੱਬਾਂ ਜੀ, ਇਹ ਵੀ ਕਰਤੀਆਂ ਤਿਆਰ ਪੂਰੀਆਂ ਡਿਸਕ ਬ੍ਰੇਕਾਂ।
ਤੇ ਜਿਹੜਾ ਰਹਿ ਗਿਆ ਜੀ, ਇਹ 'ਤੇ ਕਰੀਮ ਕਲਰ ਰੰਗ ਵੱਜੂਗਾ। ਆਹ ਡਾਲਾ ਰਹਿ ਗਿਆ, ਇਹ 'ਤੇ ਕਰੀਮ ਕਲਰ ਰੰਗ ਵੱਜੂਗਾ। ਹਨਾ ਜੀ ਰਾਮਗੜ੍ਹੀਆ ਸਾਹਿਬ?
ਹਾਂਜੀ।
ਪੂਰੀ ਗੱਲ ਬਣਾਏਗਾ।
ਆਈ ਜਮਾ।
ਆਹ ਦੇਖੋ ਜੀ। ਲਓ ਜੀ ਮਿੱਤਰੋ, ਸਾਰੇ ਫੱਟੇ ਖੋਲ ਕੇ ਪਹਿਲਾਂ ਇਹਦੇ ਉੱਪਰ ਪ੍ਰਾਈਮਰ ਵੱਜਿਆ ਜੀ, ਹੁਣ ਇਹਦੇ ਉੱਪਰ ਕਲਰ ਹੋ ਰਿਹਾ ਬਲੈਕ। ਤੁਸੀਂ ਦੇਖੋ ਵੀ ਐ ਸਵਾਦ ਆਉਂਦਾ ਕੰਮ ਕਰਾਉਣ ਦਾ ਤੇ ਕਰਨ ਦਾ, ਤੇ ਨਾ ਪੂਰਾ ਜਰ ਲੱਗੇ ਨੂੰ ਪੂਰਾ ਤਿਆਰ ਕਰ ਰਹੇ ਨੇ ਲੋਟੇ ਸਾਹਿਬ। ਤੇ ਕਿਹੜਾ ਰੰਗ ਵਰਤਦਾ ਉਸਤਾਦ? ਰੰਗ ਕਿਹੜਾ ਵਰਤਦਾ ਹੁੰਦਾ?
ਮੈਟ ਰੰਗ ਆ ਕਾਲਾ।
ਵਧੀਆ ਕੁਆਲਿਟੀ ਦਾ।
HD ਰੰਗ ਆ।
HD ਰੰਗ ਹੈ।
HD।
ਕਿੰਨਾ ਟਾਈਮ ਜਰਨੀ ਲੱਗਦੀ ਫਿਰ ਇਹਨੂੰ? ਕਿੰਨੇ, 20 ਸਾਲ ਕਿ 10 ਸਾਲ?
10 ਸਾਲ ਤਾਂ ਲੰਘ ਗਿਆ।
ਕਰ ਦਾਂਗੇ ਰੰਗ ਵੀ ਆਉਣ ਵਾਲਾ।
ਇਹ ਆ ਜਾਓ, ਓਏ ਮੀਂਹ ਆ ਜਾਓ ਉਹਨੂੰ।
ਮੀਂਹ ਪਵਾਉਣ ਹਟਦੇ ਨਹੀਂ ਇਹ। ਲਓ ਜੀ, ਸਾਰਾ ਖੋਲਤਾ। ਪੀਜੀਆਈ ਡਾਕਟਰਾਂ ਵਾਂਗੂ ਮਾਂ ਦੇ ਪੁੱਤੇ ਨੂੰ ਕੱਲਾ ਕੱਲਾ ਹੱਡ ਖੋਲੀ ਬੈਠੇ ਨੇ। ਪਹਿਲਾਂ ਪ੍ਰਾਈਮਰ ਮਾਰਿਆ, ਤੁਸੀਂ ਦੇਖੋ ਹੁਣ ਇਹਨੂੰ ਕਲਰ ਦੀ ਕੋਟਿੰਗ ਚੱਲ ਰਹੀ ਆ। ਆ ਨਵਾਂ ਇੰਜਨ ਆ, ਬਾਕੀ ਤੁਹਾਨੂੰ ਸਾਰਾ ਤਿਆਰ ਕਰਾਵਾਂਗੇ ਜਦੋਂ ਸਟਿੱਕਰ ਸਟੁੱਕਰ ਲੱਗ ਗਏ।
ਵਾਲਾ ਹੀ ਜਾਂਦਾ ਕੁਆਲਿਟੀ ਦਾ।
ਲਓ ਜੀ ਭਰਾਵੋ, ਬਾਈ ਉਹਨਾਂ ਦਾ ਪੂਰਾ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਘੋੜਾ ਜੌਂਡੀਅਰ, ਰੰਗ ਵੀ ਜੌਂਡੀਅਰ ਆ, ਸਟਿੱਕਰ ਵੀ ਜੌਂਡੀਅਰ ਦੇ ਨੇ। ਆਹ ਬਾਈ ਦਾ ਹੈਗਾ ਮੋਬਾਈਲ ਨੰਬਰ, ਕੰਟੈਕਟ ਕਰ ਸਕਦੇ ਹੋ ਕੋਈ ਤਿਆਰ ਕਰਾਉਣਾ ਹੋਵੇ। ਕੋਈ ਬੰਦਾ ਸ਼ੌਕੀਨ ਬੰਦੇ ਹੁੰਦੇ ਨੇ ਵਿੱਚ ਵੀ ਆਪਾਂ ਤਾਂ ਆਪਦੇ ਹੱਥੀਂ ਕੋਲੇ ਖੜ ਕੇ ਤਿਆਰ ਕਰਾਉਣਾ ਗਾ। ਲੋਟੇ ਮਕੈਨੀਕਲ ਵਰਕਸ ਤੇ ਨਾਲ ਸਿੱਧੂ ਮੂਸੇਵਾਲਾ ਦਾ ਮੁੰਡਾ ਬੜਾ ਫੈਨ ਹੈ। ਤੇ ਵਿੱਚ ਤੁਸੀਂ ਬਾਡੀ ਚੈੱਕ ਕਰੋ ਭਰਾਵੋ, ਤੇ ਸਫਾਈ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ ਨਾ, ਸਫਾਈ ਬਾਹਲੀ ਜ਼ਿਆਦਾ ਕਰੀ ਵੀ ਆ। ਲੋਟੇ ਮਕੈਨੀਕਲ ਵਰਕਸ, ਕਿੰਨੀ ਸਫਾਈ ਆ, ਕੱਲਾ ਕੱਲਾ ਪੁਰਜਾ ਖੋਲ ਕੇ ਦੁਬਾਰੇ ਬੰਨੇ ਉਹਨਾਂ ਨੇ। ਤੇ ਕਿਤੇ ਆਹ ਦੇਖੋ ਭਰਾਵੋ, ਸੀਟ ਉੱਚੀ ਨੀਵੀਂ ਕਰਨੀ ਹੋਵੇ, ਕਰੀ ਦੁਬਾਰੇ ਉੱਚੀ ਨੀਵੀਂ ਕਰੀ। ਸੀਟ ਉੱਚੀ ਨੀਵੀਂ ਕਰਨੀ ਆ, ਗੱਡੀਆਂ ਵਾਲੀਆਂ ਸੀਟਾਂ ਲਾਤੀਆਂ, ਕਿੰਨੀ ਮਰਜ਼ੀ ਉੱਚੀ ਕਰ ਲਓ, ਕਿੰਨੀ ਮਰਜ਼ੀ ਨੀਵੀਂ ਕਰ ਲਓ। ਉਸ ਤੋਂ ਬਾਅਦ ਅੱਗੇ ਪਿੱਛੇ ਕਰ ਲਓ ਸੀਟ। ਦੇਖੋ ਜੀ, ਪਿੱਛੇ ਨੂੰ ਕਰ ਲਓ, ਪੂਰੀ ਐਡਜਸਟ ਲੇਵਲ ਆ ਗਈ। ਤੇ ਉਸ ਤੋਂ ਬਾਅਦ ਆਹ ਦੇਖੋ ਤੁਸੀਂ, 2024 ਭਗਤ ਸਿੰਘ ਦੀ ਫੋਟੋ ਆ। ਤੇ ਆਹ ਟੱਪ ਚ ਕੀ ਵਾਹ ਮਿੱਤਰਾ, ਤੇਰੇ ਚਿੱਬ ਕੱਢੇ ਪਏ ਨੇ ਯਾਰ, ਜਮੀ ਸਿਰਾ ਲਾਇਆ ਪਿਆ ਪੂਰਾ।
ਤੁਸੀਂ ਭਰਾਵੋ ਦੇਖੋ, ਧਾਰ ਚੈੱਕ ਕਰੋ, ਪੂਰੀ ਮਾਂ ਦੇ ਪੁੱਤਾਂ ਦੇ ਰੀਝਾਂ ਲਾ ਕੇ ਬਣਾਇਆ, ਤਿਆਰ ਕਰਿਆ। ਤੇ ਭਰਾਵੋ ਦੇਖੋ ਕਿੰਨੇ ਸ਼ੌਂਕ ਨਾਲ ਤਿਆਰ ਕਰਿਆ ਹੋਇਆ। ਲੀਵਰ ਸਾਈਡ ਤੇ ਲਾਇਆ ਪਿਆ, ਵਿਚਾਲੇ ਨਹੀਂ ਹੈਗਾ। ਯਾਨੀ ਕਿ ਜਿਹੜੀ ਵੱਡੀ ਗੱਲ ਆ, ਉਹ ਲੀਵਰ ਸਾਈਡ ਤੇ ਕਰਤਾ। ਆਹ ਨੇ ਮਿਸਤਰੀ ਸਾਹਿਬ ਜੀ ਨੇ ਤਿਆਰ ਕਰਿਆ ਇਹ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ, ਕਿੰਨੀ ਕੁ ਦਿੰਦਾ ਐਵਰੇਜ ਇਹ?
20 ਕਿਲੋਮੀਟਰ ਦੀ।
1 ਲੀਟਰ ਨਾਲ ਫਿਰ ਤਾਂ ਬਾਈ ਬਹੁਤ ਸਸਤਾ ਪੈ ਗਿਆ ਟਰੈਕਟਰ ਨੂੰ ਤਾਂ, ਬਹੁਤ ਸਸਤਾ ਇਹ, ਜਿਵੇਂ ਆਪਾਂ ਘਰ ਦੇ ਘਰੇਲੂ ਕੰਮ ਕਰਦੇ ਆ।
ਹਾਂਜੀ।
ਕੀ ਡਿਮਾਂਡ ਆ ਇਹਦੀ ਤੁਹਾਡੀ?
155।
155 ਦੇ। ਜੇ ਕੋਈ ਮਤਲਬ ਘਰ ਘੁਰ ਵਾਸਤੇ ਲੈਣ ਜਾਵੇ, ਮਾੜਾ ਮੋਟਾ ਹੋਰ ਕਰ ਲਓਗੇ ਉੱਪਰ ਨੀਚੇ?
ਉਹ ਮੌਕੇ ਤੇ ਹੋ ਜੂ।
ਠੀਕ ਹੈ। ਜੇ ਕਿਸੇ ਨੂੰ ਹੋਰ ਤਿਆਰ ਕਰਾਉਣਾ ਹੋਵੇ, ਉਹਦਾ ਕੀ ਹਿਸਾਬ ਕਿਤਾਬ ਹੁੰਦਾ ਆਪਣਾ ਇਹਦਾ ਇਹ? ਜੇ ਕਿਸੇ ਬੰਦੇ ਨੇ ਆਪਣੇ ਕੋਲ ਜਿਪਸੀ ਖੜੀ ਹੋਵੇ, ਤੁਸੀਂ ਕੀ ਉਹਦੀ ਲੇਬਰ ਵਗੈਰਾ ਲਾਉਂਗੇ?
30,000 ਰੁਪਏ 30।
ਉੱਕਾ ਪੁੱਕਾ ਬਹੁਤ ਘੱਟ ਆ ਫਿਰ ਤਾਂ ਯਾਰ, ਠੀਕ ਹੈ। ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦਾ ਮਿਸਤਰੀ ਸਾਹਿਬ ਇਹ?
25 ਕਿਲੋਮੀਟਰ ਤਿਆਰ ਹੋ ਜੂ।
ਠੀਕ ਹੈ। ਲਓ ਭਰਾਵੋ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਬਾਈ ਦਾ, ਕੰਟੈਕਟ ਕਰਕੇ ਬਾਈ ਤੋਂ ਤੁਸੀਂ ਤਿਆਰ ਕਰਾ ਸਕਦੇ ਹੋ ਆਪਦੇ ਕੋਲੇ ਖੜ ਕੇ। ਵੀਡੀਓ ਵਧੀਆ ਲੱਗੀ ਭਰਾਵੋ, ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ।